ਸਰਕਾਰ ਨੂੰ ਹੋਰ ਕੋਈ ਕੰਮੇ ਨਹੀਂ, ਜਿਹੜੇ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਇਹਨੂੰ ਰੰਗਲਾ ਪੰਜਾਬ ਬਣਾਉਣ ਕੰਨੀ ਨੂੰ ਤੁਰਨ। ਕਦੇ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ, ਜੇ ਕਿਸਾਨ ਇਕੱਠੇ ਹੋਏ, ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਤਾਂ ਭਗਵੰਤ ਮਾਨ ਜੀ ਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਜਿਹੜੀ ਮਹਿੰਗੀ ਜਗ੍ਹਾ ਤੇ ਕੋਈ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ ਤੇ ਵੀ ਅੱਖ ਧਰ ਲਈ। ਮੇਰਾ ਕਹਿਣ ਦਾ ਭਾਵ ਇਹ ਹੈ, ਐਸੀ ਜਿਹੜੀ ਹੈ ਪੜਤਾਲੀਆ ਕਮੇਟੀ ਬਣਾਵਾਂਗੇ, ਜਿੰਨੀਆਂ ਜਥੇਬੰਦੀਆਂ ਨੇ ਉਹਦੀ ਪੂਰੀ ਜਾਂਚ ਕਰਾਂਗੇ, ਜਾਂਚ ਕਰਕੇ ਸੰਘਰਸ਼ ਕਮੇਟੀ ਬਣਾਵਾਂਗੇ। ਜਿਹੜਾ ਅੱਜ ਦਾ ਮਸਲਾ ਹੈ, ਇਹ ਮਸਲੇ ਨੂੰ ਸਰਕਾਰ ਨੂੰ ਮੈਂ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਕੋਈ ਹਮਲਾ ਨਾ ਬੋਲਿਆ ਜਾਵੇ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊ, ਇੱਥੇ ਦਾ ਪ੍ਰਸ਼ਾਸਨ ਹੋਊ, ਜੇ ਕਿਸੇ ਸਥਾਨ ਨੂੰ ਕੋਈ ਢਹਿ ਢੇਰੀ ਕਰਨ ਦੀ ਉਹਨਾਂ ਨੇ ਧੱਕਾਸ਼ਾਹੀ ਕਰੀ।